ਹੋ ਪਹਿਲਾ ਨਾਂ ਸਤਿਗੁਰ ਦਾ ਲਈਏ, ਜਿਸਨੇ ਜਗਤ ਬਣਾਇਆ ਵੀ ਭਾਂਤ ਭਾਂਤ ਦੇ ਫੁੱਲ ਖਿਲਾ ਕੇ, ਓ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਸੰਸਾਰ ਬਣਾਇਆ ਵੀ ਜਿਸ ਦੀ ਕਿਰਪਾ ਨਾਲ ਬੇਲੀਓ, ਓ ਜਿਸ ਦੀ ਕਿਰਪਾ ਨਾਲ ਬੇਲੀਓ, ਉਹ ਸਾਡਾ ਚਿੱਤ ਕਰ ਆਇਆ ਗਿੱਧਾ ਪਾ ਮੁੰਡਿਓ।
ਚਲੋ ਵੀ ਪਾਓ ਬੋਲੀ। ਨਹੀਂ, ਇੱਕ ਬੋਲੀ ਦਾਦਕਿਆਂ ਦੀ, ਇੱਕ
ਲਾਡ ਲਈਏ ਸਾਨੂੰ।
ਆਂਦੇ ਇੱਥੋਂ ਸੁਣਨ ਨੂੰ ਪਾਈ ਜਾਈ ਆ ਆ ਤੇ ਖੋਲ ਕੇ ਨਾ, ਜੇ ਤਾਂ ਨੱਪੀ ਰੱਖੇਗਾ ਵੀਡੀਓ ਲੱਗ ਪਤਾ।
ਇੱਕੀ ਸੂਟ ਵਰੀ ਦੇ ਕਰਦੇ, ਇੱਕੀ ਸੂਟ ਵਰੀ ਦੇ ਕਰਦੇ, ਇੱਕੀ ਸੂਟ ਵਰੀ ਦੇ ਕਰਦੇ, ਇੱਕੀ ਸੂਟ ਵਰੀ ਦੇ।
ਮੈਂ ਪੂਰੀ ਕਰਦਾ।
ਕਰ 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 ਪੂਰੀ।
ਓ ਫੁੱਲ ਤਿਆਰੀ ਹੋ ਗਈ ਵਿਆਹ ਦੀ, ਕੀ ਵਿਆਹ ਤੇ ਫੁੱਲ ਤਿਆਰੀ ਹੋ ਗਈ ਵਿਆਹ ਦੀ, ਕੀ ਤਿਆਰੀ ਦੇ ਕਹਿਣੇ ਵੀ ਇੱਕੀ ਸੂਟ ਵਾਰੀ ਦੇ ਢੋਏ, ਓ ਇੱਕੀ ਸੂਟ ਵਾਰੀ ਦੇ ਢੋਏ, ਉਹ ਭਾਂਤ ਭਾਂਤ ਦੇ ਗਹਿਣੇ ਵੀ ਤੜਕੇ ਜੰਜ ਪਟਿਆਲਿਓਂ ਚੜ੍ਹਦੀ, ਓ ਤੜਕੇ ਜੰਜ ਪਟਿਆਲਿਓਂ ਚੜ੍ਹਦੀ, ਉਹ ਜਾ ਟੁੱਕਦੀ ਫਿਰ ਸੈਣੇ ਵਿਆਹ ਕਰਤਾਰੇ ਦਾ ਚੱਕ ਢੋਲਕੀ ਸੈਣੇ।
ਇੱਕੀ ਸੂਟ ਵਰੀ ਦੇ ਕਰਦੇ, ਇੱਕੀ ਸੂਟ ਵਰੀ ਦੇ ਕਰਦੇ, ਫੰਦ ਫੰਦ ਗਹਿਣੇ ਨੀ ਕੀਤਾ ਖੂਬ ਬਹੂ ਨੱਚ ਮਾਮੀ ਮਲਵੈਣੇ ਕੀਤਾ।
ਔਰ ਬੇਇੱਜ਼ਤੀ ਨਾ ਟਿੱਕੀ ਜਾਣਦੀ ਆ।
ਉਹ ਹਰਾ ਚਾਦਰਾ ਪੱਗ ਗੁਲਾਬੀ ਖੂਹ ਤੇ ਬੈਠਾ ਤੋਵੇ ਵੀ ਸਾਬਣ ਥੋੜਾ ਮੈਲ ਬਥੇਰੀ, ਉਹ ਸਾਬਣ ਥੋੜਾ ਮੈਲ ਬਥੇਰੀ, ਦੁੱਖ ਤੀਵੀਂ ਦਾ ਰੋਵੇ ਛੜੇ ਵਿਚਾਰੇ ਦਾ।
ਉਹ ਕੀ ਬਾਤ ਹੈ।
ਨਾਲੇ ਤੇਰੇ ਭਾਂਡੇ ਮਾਂਜੂ ਤੁਰਕਾ ਜੀਤੋ ਲਾ ਕੇ ਨੀ ਮੈਂ ਤਾਂ ਤੇ।
ਉਹ ਵੀ ਰੜਕੇ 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 ਵੀ ਉਹ ਘਰ ਛੜਿਆਂ ਦਾ ਜਿੱਥੇ ਸ਼ੀਸ਼ਾ ਮੂੰਹ। ਉਹ ਪਹਿਲੇ ਸੱਤੇ ਡੱਟ ਖੁੱਲਦੇ, ਫਿਰ ਲੱਗਦੇ ਮੀਟ ਨੂੰ ਤੜਕੇ ਨੀ ਝੂਟਾ ਸਰਗਾਂ ਦਾ। ਲੈ ਲੈ ਛੜੇ ਨਾਲ ਰਲ ਕੇ ਝੂਟਾ ਸਰਗਾਂ ਦਾ।
ਮੋੜ ਤੇ ਜਾਣ ਦੇ।
ਉਹ ਮੇਰੇ ਪਿੰਡ ਦੇ ਮੁੰਡੇ ਦੇਖ ਲੋ ਜਿਉਂ ਲੜੀਆਂ ਦੀਆਂ ਲੜੀਆਂ ਵੀ ਮਾੜੀ ਕੁੜੀ ਨਾਲ ਗੱਲ ਨਹੀਂ ਕਰਦੇ।
ਬੱਲੇ।
ਲੈ ਕੇ ਲਿਆਂਦੇ ਪਰੀਆਂ ਵੇਲਾਂ ਤੱਕਦੀਆਂ ਵਿੱਚ ਧਰਮ ਦੇ।
ਉਹ ਪੱਠੇ ਨਹੀਂ ਪਾਉਂਦਾ, ਦੱਥੇ ਨਹੀਂ ਪਾਉਂਦਾ, ਭੁੱਖੀ ਮਾਰਤੀ ਖੋਲੀ ਵੀ ਪਾਈਆ ਪੱਕਾ ਦੁੱਧ ਦਿੰਦੀ ਆ, ਪਾਈਆ ਪੱਕਾ ਦੁੱਧ ਦਿੰਦੀ ਆ, ਡੰਗ ਦਾ ਘਰੇ ਬਿਠਾਤੀ ਟੋਲੀ। ਨੀ ਮੈਂ ਨੀ ਤੇਰੇ ਭਾਂਡੇ ਮਾਂਜਣੇ, ਉਹ ਮੈਂ ਨੀ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੀ ਗੋਲੀ ਵਤਾਈਓ ਚੜਿਆ। ਉਹ ਮੇਰਾ ਮੇਰਾ ਆਪਣੀ ਬੋਲੀ ਵਤਾਈਓ ਚੜਿਆ। ਮੇਰਾ ਮੇਰਾ ਬੋਲੀ ਵਤਾਈਓ ਚੜਿਆ। ਮੋੜ ਤੇ ਜਾਣ ਦੇ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟ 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 ਕੇ ਫਿਰ ਹੱਥ।
ਉਹ ਜੇ ਜੱਟੀਏ ਜੱਟ ਕੁੱਟਣਾ ਹੋਵੇ, ਸੁੱਤੇ ਪਏ ਨੂੰ ਕੁੱਟੀਏ ਨੀ ਬੱਖੀ ਉਹਦੀ ਵਿੱਚ ਲੱਤ ਮਾਰ ਕੇ, ਬੱਖੀ ਉਹਦੀ ਵਿੱਚ ਲੱਤ ਮਾਰ ਕੇ ਹੇਠ ਮੰਜੇ ਤੋਂ ਸੁੱਟੀਏ ਨੀ। ਪਹਿਲਾਂ ਜੱਟ ਤੋਂ ਮੱਕੀ ਪਿਹਾਈ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਚੌਂਦੇ ਨੀ ਜੱਟੀਏ ਤੇ ਦਬਕਾ ਜੱਟ ਫੇਰ। ਜੱਟੀਆ ਤੇ ਆਪਣੇ ਬੋਲਦੇ ਨੀ ਜੱਟੀਆ ਤੇ ਦਬਕਾ।
ਪੇਕਿਆਂ ਦਾ ਕਰ ਖੁੱਲਮ ਖੁੱਲਾ, ਪੇਕਿਆਂ ਦਾ ਕਰ ਖੁੱਲਮ ਖੁੱਲਾ, ਸਹੁਰਿਆਂ ਦੀ ਪੀੜੀ ਥਾਂ ਵੇ ਜਾ ਮੈਣੀ ਵਸ ਕਪੱਤੀ ਤੇਰੀ ਮਾਂ।
ਏ ਉਹ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ।
ਅੱਛਾ, ਕੀ ਬਾਤ।
ਉਹ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ ਨੀ ਸਹੁਰਾ ਮੇਰਾ ਪੂਜਣ ਲੱਗਾ, ਸਹੁਰਾ ਮੇਰਾ ਪੂਜਣ ਲੱਗਾ, ਲੈ ਕੇ ਲਾਲ ਕੁਲ ਕਰਨੀ ਦੋ ਦਿਨ ਗੱਪੇ ਨੇ।
ਵੀ ਸੱਤਾਂ ਵਾਰੀ ਆਈ ਪੰਜੀਰੀ, ਓਹੋ ਵੀ ਸੱਤਾਂ ਵਾਰੀ ਆਈ ਪੰਜੀਰੀ, ਅੱਠਵੀਂ ਵਾਰੀ ਬੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ ਮੇਰੀ ਸੱਸ ਬਰੇਕਾਂ ਹੁਣ ਲੱਗੀਆਂ,
ਹੁਣ ਲੱਗੀਆਂ, ਓ ਹੁਣ ਲੱਗੀਆਂ ਮੇਰੀ ਸੱਸ ਬਰੇਕਾਂ ਹੁਣ ਲੱਗੀਆਂ।
ਉਹ ਸੱਸ ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ, ਸਾਰੇ ਮਾਂ ਵਰਗੇ।
ਆਹਾ, ਇਹ ਮੈਂ ਕਰਦਾ, ਇਹ ਥੋੜੀ ਜਿਹੀ ਗੱਲ। ਉਹ ਸੱਸ ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ ਬਾਈ, ਸੱਸ ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ ਬਾਈ, ਅੱਧਿਆਂ ਦੇ ਤਾਂ ਟੀਕੇ ਲਵਾਵੇ, ਅੱਧਿਆਂ ਨੂੰ ਦਿੰਦੀ ਦਵਾਈ ਨੀ, ਸੌ ਜੋ ਚੁੱਪ ਕਰਕੇ ਮਾਰੋ ਬੱਲੀ। ਆਵੇ ਆਵੇ ਆ ਆ ਆ ਗਈ ਆ ਗਈ।
ਮੇਰੀ ਨੇ ਮੁੰਡੇ ਮੁੰਡਾ ਜੰਮਿਆ ਲੋਕੀ ਦੇਣ ਵਧਾਈ ਨੀ ਸ਼ਰੀਕ ਜੰਮਿਆ।
ਉਹ ਵੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ ਬਈ ਉੱਥੋਂ ਦੇ ਦੋ ਬਲਦ ਸੁਣੀ, ਉਹ ਵੀ ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਉਹਨਾਂ ਦੇ ਟੱਲੀਆਂ ਵੀ ਭੱਜ ਭੱਜ ਉਹ ਮੱਕੀ ਬੀਜਣ, ਉਹ ਭੱਜ ਭੱਜ ਉਹ ਮੱਕੀ ਬੀਜਣ, ਗੱਠ ਗੱਠ ਹੋਈਆਂ ਛੱਲੀਆਂ ਵੀ ਮੇਲੇ ਮੁਕਤਸਰ ਦੇ ਉਹ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ।
ਨਾ ਕੋਈ ਮੇਲ ਨਾ ਕੋਈ ਚੰਨ, ਦੋ ਕੁ ਦਿਹਾੜੇ ਰਹਿ ਗਈ। ਮੈਂ ਕਿਹਾ ਬਾਈ ਜੀ ਕਿੱਥੇ ਗਈ? ਕਹਿੰਦਾ ਕੋਕੋ ਲੈ ਗਈ, ਕੋਕੋ ਲੈ ਗਈ।
ਬਈ ਸਾਬਣ ਥੋੜਾ ਮੈਲ ਬਥੇਰੀ, ਉੱਚੀ ਉੱਚੀ ਰੋਵੇ ਨੀ ਛੜੇ ਵਿਚਾਰੇ ਦਾ, ਢੋਲ ਚਾਦਰਾ ਦੋਵੇਂ ਨੀ ਛੜੇ ਵਿਚਾਰੇ ਦਾ, ਢੋਲ ਚਾਦਰਾ ਦੋਵੇਂ ਛੜੇ ਵਿਚਾਰੇ ਦਾ।
ਉਹ ਮੇਰਾ ਉਹ ਮੇਰਾ ਅੱਕ ਜਾਂਦਾ, ਉਹ ਅੱਕ ਜਾਂਦਾ, ਫਿਰ ਭਾਬੀਆਂ ਦੀ ਮਿੰਨਤਾਂ ਕਰਦਾ। ਓ ਨੀ ਭਾਬੀ ਮੈਨੂੰ ਸਾਕ ਕਰਾ ਦੇ, ਕਿਤੇ ਵੱਜ ਨਾ ਜਾਵੇ ਠੱਗੀ, ਨੀ ਚੌਂ ਘੋੜਿਆਂ ਤੇ ਜੰਜ ਜਾਊਗੀ, ਉਹ ਚੌਂ ਘੋੜਿਆਂ ਤੇ ਜੰਜ ਜਾਊਗੀ, ਉਹ ਤੇਰੇ ਲਈ ਸਪੈਸ਼ਲ ਗੱਡੀ ਨੀ ਵੀਰ ਮੇਰੇ ਨੂੰ ਕੈਂਠਾ ਭਾਬੀ, ਓ ਵੀਰ ਮੇਰੇ ਨੂੰ ਕੈਂਠਾ ਭਾਬੀ, ਉਹ ਤੈਨੂੰ ਕਰਾ ਦੂੰ ਸੱਚੀ ਮਿੰਨਤਾਂ ਕਰਦੇ ਦੀ ਦਾੜੀ ਹੋ ਗਈ ਸੱਚੀ।
ਪੇਪਰਾਂ ਦਾ ਟਾਈਮ ਨਾ।
ਹਾਂਜੀ ਹਾਂਜੀ।
ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਵੇ ਮੈਂ ਪੇਪਰਾਂ ਨੇ ਮਾਰੀ ਤੇਰੇ ਹੋਣ ਦੀ ਕੂੜੀ।
ਦੋ ਪਿੱਤਲ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਨੀ ਕੈਨੇਡਾ
ਅੰਦਰ ਦੀ ਲੱਗੀ ਛਾਣ।
ਚਿੱਟੀ ਚੁੰਨੀ ਦਾ
ਜਾ ਓਏ, ਠੀਕ ਹੈ।
ਚੁੰਨੀ ਦਾ ਤਾਂ ਰੰਗ ਵੇ ਗੁਲਾਬੀ ਹੋ ਗਿਆ,
ਮੁੰਡਾ ਗੋਰਾ ਰੰਗ ਵੇਖ ਸ਼ਰਮੀ ਹੋ ਗਿਆ।
ਨੀ ਨਵਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਮਰਗਾਬੀ ਵਰਗੀ ਭਾਬੀ ਦਿਓਰ ਦੀਆਂ ਪੱਕੀਆਂ।
ਵੀਰਾ ਭਾਬੀ ਸੁੱਖੀ ਜੀ ਦਾ ਆ ਗਿਆ ਵਿਆਹ ਤੇ ਵੀਰਾ ਤੇ ਭਾਬੀ ਗਏ ਸੂਟ ਬਣਾਉਣ, ਹਨਾ ਜੀ?
ਆ ਜਾਓ ਰਾਣਾ ਜੀ।
ਵੀਰਾ ਤੇ ਭਾਬੀ ਗਏ ਸੂਟ, ਚੱਲ ਵੀਰਾ ਕਹਿੰਦਾ ਚੱਲ ਬਣਾ ਲਾ ਜਿੰਨੇ ਬਣਾਉਣੇ ਆ, ਕੋਈ ਨਹੀਂ। ਵੀਰਾ ਦਾ ਵੀ ਚੱਲ ਜੇ ਸੂਟ ਬਣਾਉਣ ਗਏ ਤੇ ਸੂਟ ਚਲੋ ਭਾ- ਵੀਰੇ ਨੇ ਕੀ ਪਤਾ ਸੀ ਕਿੰਨੇ ਕਿੰਨੇ ਦੇ ਕਢਾਉਗੀ, ਹਨਾ? ਤੇ ਭਾਬੀ ਨੇ ਤਾਂ ਲਾ ਦੇ ਢੇਰ ਐਨ ਮਹਿੰਗਿਆਂ ਮਹਿੰਗਿਆਂ ਦੇ, ਭਾਬੀ ਨੇ ਵਿੱਚੋਂ ਕੱਢ ਲਿਆ ਐਨ ਚੰਗਾ ਜਿਹਾ ਸੂਟ, ਠੀਕ ਹੈ? ਤੇ ਉਹ ਬੁਟੀਕ ਵਾਲੇ ਬੁਟੀਕ ਵਾਲੇ ਕੋਲ ਸਿਉਣ ਲਈ ਗਏ ਤੇ ਉਹ ਕਹਿੰਦੀ ਤਾਂ ਉਹ ਸੂਟ 'ਚ ਤਾਂ ਕੱਪੜਾ ਵੱਧਦਾ, ਤੇ ਭਾਬੀ ਕਹਿੰਦੀ ਮੈਂ ਤਾਂ ਵੇਸਟ ਨਹੀਂ ਜਾਣ ਦੇਣਾ ਕੱਪੜਾ, ਐ ਕਰ ਤੂੰ ਇਹਦੇ ਕੁਝ ਬਣਾ ਦੇ। ਉਹ ਕਹਿੰਦੀ ਚੱਲ ਮੈਂ ਪੌਣੇ ਪੌਣੇ ਬਣਾ ਦਿੰਦੀ ਆ ਤੇ ਕੁਝ। ਕਹਿੰਦੀ ਪਰ ਮੈਂ ਤਾਂ ਨਹੀਂ ਪੌਣੇ ਬਣਾਉਣ, ਹੋਰ ਕੁਝ ਵਧੀਆ ਚੀਜ਼ ਬਣਾ ਦੇ। ਕਹਿੰਦੀ ਚੱਲ ਠੀਕ ਆ, ਮੈਂ ਨਾ ਅੰਕਲ ਦੀ ਨੀਕਰ ਬਣਾ ਦੂੰਗੀ ਵੀਰੇ ਦੀ। ਫੇਰ ਬਾਅਦ ਵਿੱਚ ਕੀ ਹੁੰਦਾ? ਲੋਕਾਂ ਦੇ ਵੱਜਦੇ ਟੇਪ ਰੇਡੂਏ, ਲੋਕਾਂ ਦੇ ਵੱਜਦੇ ਟੇਪ ਰੇਡੂਏ, ਸਾਡੇ ਵਜੇ ਸਪੀਕਰ, ਨੀ ਕਦ ਪਾਵੇਗਾ ਮੇਰੇ ਸੋਹਣੇ ਦੀ।
ਲਿਆ ਦਿਓ ਰਾਤ ਕੁੜਤਾ ਧੋ ਦਿਆਂ, ਲਿਆ ਦਿਓ ਰਾਤ ਕੁੜਤਾ ਧੋ ਦਿਆਂ, ਬਾਪਣ ਵੀ ਛੋਰਾ ਵਿੱਚ ਪਰਜੀਆਂ।
ਚਲੋ ਓਏ, ਆ ਲਾਸਟ ਬੋਲੀ ਪਾ ਕੇ ਤੋਰ ਦੇ।
ਰੋਟੀ ਨਹੀਂ ਖਾਂਦਾ ਤੇ ਭਾਬੀ ਬਣਾਉਂਦੀ ਕੀ ਬੋਲੀ ਬੋਲੀ ਆ, ਓ ਮਾਂ ਮੇਰੀ ਨੇ ਕੁੜਤੀ ਸਵਾਈ ਨਵੇਂ ਨਮੂਨੇ ਦੀ, ਮਾਂ ਮੇਰੀ ਨੇ ਕੁੜਤੀ ਸਵਾਈ
ਉਹ ਵੀ ਨਵੇਂ ਨਮੂਨੇ ਦੀ,
ਰੋਟੀ ਖਾ ਲੈ ਜ਼ਾਲਮਾ ਚੱਲੀ ਹਰ ਪਸੀਨੇ ਦੀ, ਰੋਟੀ ਖਾ ਲੈ ਜ਼ਾਲਮਾ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਕੀ ਪੇਕੇ ਵੇ ਜਾ।
ਚਲੋ ਚਲੋ।
ਭਾਬੀ ਭਾਬੀ ਲੜ ਕੇ ਪੇਕੇ ਚਲੀ ਜਾਂਦੀ, ਭਾਬੀ ਲੜ ਕੇ ਪੇਕੇ ਚਲੀ ਜਾਂਦੀ, ਫਿਰ ਮਨਾਉਣ ਜਾਂਦਾ।
ਨਾ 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 ਬਾਲਣ ਦੇ।
ਕਹਿੰਦਾ ਨੀ ਮੈਂ ਤੈਨੂੰ ਲੈਣ ਆ ਗਿਆ, ਕਿਉਂ ਰੁੱਸ ਲੱਗ ਬੈਠੀ ਖੂੰਜੇ, ਨੀ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਓ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ, ਨੀ ਕਿਹੜਾ ਤੇਰੇ ਭਾਂਡੇ ਮਾਂਜੇ, ਓ ਕਿਹੜਾ ਤੇਰੇ ਭਾਂਡੇ ਮਾਂਜੇ, ਕੌਣ ਪਹੀ ਨੂੰ ਹੁੰਜੇ ਲੈ ਕੇ ਜਾਊਂਗਾ।
ਉਹ ਵੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ। ਓਏ ਸਹੁਰੇ ਕੋਲੋਂ ਘੁੰਡ ਕੱਢਦੀ ਮੈਂ ਢੱਕ ਦੂੰ ਕਿਲੇ
ਉਹ ਜੇ ਕੁੜੀਏ ਮੈਂ ਤੈਨੂੰ ਸੂਟ ਸਵਾ ਦਿਆਂ, ਕੁੜੀਏ ਮੈਂ ਤੈਨੂੰ ਸੂਟ ਸਵਾ ਦਿਆਂ, ਸੂਟ ਸਵਾ ਦੂੰਗਾ, ਸੂਟ ਸਵਾ ਦੂੰਗਾ ਕਾਲਾ ਕੁੜੀਏ ਮੈਂ ਤੇਰੇ ਵੀਰੇ ਨੂੰ ਪਾਣਾ।
ਇੱਕ ਲੱਡੂ ਕੋਈ ਦੋ ਲੱਡੂ, ਇੱਕ ਲੱਡੂ ਕੋਈ ਦੋ ਲੱਡੂ, ਵਿੱਚ ਬਰਫੀ ਦਾ ਟੁਕੜਾ, ਆਨਣ ਦੇ ਨੀ ਤੇਰੇ ਵੀਰ ਦਾ ਬੜਾ ਹੀ ਸੋਹਣਾ ਮੁਖੜਾ, ਆਨਣ ਦੇ ਨੀ।
ਉਹ ਬਾਰੀ ਬਰਸੀ ਕੱਟਣ ਗਿਆ ਸੀ ਵੀ, ਬਾਰੀ ਬਰਸੀ ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦਾ ਬਤਾਉ ਨਹੀਂ ਬਹਿ ਮੇਰੇ ਸਾਹਮਣੇ।
ਉਹ ਵੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸੋਟਾ। ਬਾਬਲੇ ਨੇ ਬਾਹਰ ਲੱਭੇ, ਉਹ ਮੇਰੇ ਗੁੱਤ ਦੇ ਪਰਾਂ ਦੇ ਨਾਲ ਛੋਟਾ।
ਉਹ ਸੱਸ ਮੇਰੀ ਨੇ ਬਾਤਾਂ ਨਿਕਲੀ ਨਿਕਲੀ ਮਾੜੀ ਮਾੜੀ, ਉਹ ਸਾਰਾ ਮੇਰਾ ਪੁੱਜਣ ਲੱਗਾ ਲੈ ਕੇ ਲਾਲ
ਹਾਏ ਹਾਏ ਫੁਲਕਾਰੀ।
ਉਹ ਜੋਰ ਜਗਾਉਂਦੇ ਨੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਫੜ ਕੇ ਲਿਆਂਦੀ ਗਾਨੀ, ਨੀ ਸੋਹਣੇ ਦਾ ਕੀ ਰੂਪ ਮਾਹੀ ਹੋਵੇ ਦਿਲਾਂ ਦਾ ਜਾਨੀ, ਨੀ ਸੋਹਣੇ ਦਾ ਕੀ ਰੂਪ।
ਤੇ ਸਾ- ਭਾਬੀ ਮੈਂ ਤਾਂ ਉਹ ਤਾਂ ਗੱਲ ਨਹੀਂ ਮੰਨੀ।
ਹਾਂਜੀ।
ਹੁਣ ਕਿਹੜਾ ਧਮਕੀ ਦਊ?
ਠੀਕ ਆ।
ਉਹ ਦਿਓਰ ਆਖਦਾ ਭਾਬੀ ਤਾਈ ਕੀ ਸੱਪ ਲੜ ਗਿਆ ਤੇਰੀ, ਨੀ ਭੈਣ ਆਪਣੀ ਦਾ ਸਾਕ ਲਿਆ ਦੇ। ਉਹ ਭੈਣ ਆਪਣੀ ਦਾ ਸਾਕ ਲਿਆ ਦੇ, ਚੁੱਪ ਬੰਨ ਕੇ ਢੁੱਕੂਗਾ ਫੇਰ ਨਹੀਂ, ਮਰ ਕੇ ਜਿੰਨ ਭੂਤ ਬਣੂਗਾ। ਉਹ ਮਰ ਕੇ ਜਿੰਨ ਜਾਂ ਭੂਤ ਬਣੂਗਾ, ਪਾਉ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ।
I love it when you call me señorita. I wish I could pretend I didn't need you.